ਸਰ, ਚਲਾਨ ਤਾਂ ਸਾਰੇ ਜਿਹੜੇ ਵੀ ਟ੍ਰੈਫਿਕ ਰੂਲਸ ਨੂੰ ਲੈ ਕੇ ਆਫੈਂਸਸ ਹੁੰਦੇ ਨੇ, ਉਹਨਾਂ ਸਾਰਿਆਂ ਤੇ ਕੀਤੇ ਜਾਂਦੇ ਨੇ।
ਠੀਕ ਹੈ ਜੀ।
ਓਵਰ ਹਾਈਟ ਦਾ ਹੈ ਜਾਂ ਓਵਰ ਲੋਡ ਚੱਲਦੀਆਂ ਗੱਡੀਆਂ, ਅ, ਡਾਲਾ ਖੁੱਲ੍ਹਾ, ਇੱਦਾਂ ਦੇ ਸਾਰੇ ਚਲਾਨ ਕੀਤੇ। ਈਵਨ ਜਿਹੜੇ ਵਿਦਆਊਟ ਡਾਕੂਮੈਂਟਸ ਵੀ ਚੱਲਦੀਆਂ ਗੱਡੀਆਂ, ਉਹਨਾਂ ਸਾਰਿਆਂ ਦੇ ਡਾਕੂਮੈਂਟਸ ਦੇਖ ਕੇ ਉਹਨਾਂ ਸਾਰਿਆਂ ਦੇ ਚਲਾਨ ਕੀਤੇ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਇਲਾਵਾ ਜੁਗਾੜੂ ਰੇਹੜੀਆਂ, ਉਹਨਾਂ ਨੂੰ ਵੀ ਸੁਪਰੀਮ ਕੋਰਟ ਦੇ ਆਰਡਰ ਦੇ ਅਕੋਰਡਿੰਗ ਅਸੀਂ ਉਹਨਾਂ ਦਾ ਵੀ ਸਾਰਾ ਅ, ਕਾਰਵਾਈ ਕਰ ਰਹੇ ਹਾਂ।
ਠੀਕ ਹੈ ਜੀ।
ਜੀ ਸਰ, ਸੇਫ ਸਕੂਲ ਵਾਹਨ ਪਾਲਿਸੀ ਦੇ ਅੰਡਰ ਵੀ ਸਾਡੀ ਰੈਗੂਲਰ ਚੈਕਿੰਗ ਚੱਲਦੀ ਪਈ ਹੈ ਸਕੂਲਾਂ ਦੇ ਵਿੱਚ। ਡੀਸੀਪੀਓ ਦੇ ਨਾਲ ਮਿਲ ਕੇ ਅਸੀਂ ਰੈਗੂਲਰ ਚੈਕਿੰਗ ਕਰਦੇ ਹਾਂ।
ਠੀਕ ਹੈ ਜੀ।
ਸਕੂਲਾਂ ਦੇ ਵਿੱਚ ਜਾ ਕੇ ਵੀ ਚੈਕਿੰਗ ਹੁੰਦੀ ਹੈ, ਔਨ ਰੋਡ we checking ਹੁੰਦੀ ਹੈ ਉਹਨਾਂ ਦੀ। ਅ, ਜਿਹੜੇ ਜਿਹੜੇ ਉਸ ਪਾਲਿਸੀ ਦੇ ਅਕੋਰਡਿੰਗ ਉਹ ਨੋਰਮਸ ਪੂਰੇ ਨਹੀਂ ਕਰਦੇ, ਉਹਨਾਂ ਦੇ ਅਗੇਂਸਟ ਉਹਨਾਂ ਦੇ ਸਾਰੇ ਚਲਾਨ ਕੀਤੇ ਜਾਂਦੇ ਨੇ। ਔਨ ਰੋਡ ਅਸੀਂ ਜ਼ਿਆਦਾ ਚੈਕਿੰਗ ਕਰਦੇ ਰਹਿੰਦੇ ਹਾਂ, ਤਾਂ ਫਿਰ ਉਹ ਇਸ ਤੋਂ ਬਚਣ ਲਈ ਆਪਣਾ ਰਸਤਾ, ਆਪਣਾ ਰੂਟ ਚੇਂਜ ਕਰਦੇ ਨੇ।
ਠੀਕ ਹੈ। ਠੀਕ ਹੈ ਜੀ।
ਬਟ ਅਸੀਂ ਅ, ਜਿੱਥੋਂ ਵੀ ਸਾਨੂੰ ਪੋਸੀਬਲ ਲੱਗਦਾ ਤਾਂ ਅਸੀਂ ਸਾਰੇ ਹੀ ਰਸਤੇ ਕਵਰ ਕਰਦੇ ਹਾਂ। ਔਨ ਰੋਡ ਚਲਦੇ ਚਲਦੇ ਵੀ ਈਵਨ ਅਸੀਂ ਚਲਾਨ ਕਰਦੇ ਹਾਂ ਤਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਰੋਕਿਆ ਜਾ ਸਕੇ।
ਤੇ ਸਕੂਲ ਵੈਨਾਂ ਨੇ ਜਿਹੜੀਆਂ ਤੁਸੀਂ ਕਿਹਾ ਹੈ ਨਾ ਨਾਰਮਸ ਪੂਰੇ ਨਹੀਂ ਕਰਦੀਆਂ, ਕੀ ਕਹਿਣਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ ਮੀਡੀਆ ਦੇ ਮਾਧਿਅਮ ਨਾਲ ਤੁਸੀਂ ਉਹਨਾਂ ਨੂੰ?
ਸ- ਅ, ਸਕੂਲ ਵੈਨਾਂ ਦਾ ਤਾਂ ਇਹੀ ਹੈ ਕਿ ਉਹਦੇ ਵਿੱਚ ਬੱਚੇ ਜਾਂਦੇ ਨੇ, ਬੱਚਿਆਂ ਦੀ ਜ਼ਿੰਦਗੀ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਸਾਰਿਆਂ ਨੂੰ ਹੀ ਧਿਆਨ ਰੱਖਣਾ ਚਾਹੀਦਾ ਹੈ। ਇਹਦੇ ਵਿੱਚ ਸਿਰਫ ਸਾਨੂੰ ਜਨਤਾ ਨੂੰ ਹੀ ਨਹੀਂ, ਸਟਾਫ ਵੀ ਹੈ, ਸਰਕਾਰ ਵੀ ਹੈ, ਸਕੂਲ ਮੈਨੇਜਮੈਂਟ ਵੀ ਤੇ ਜਿਹੜੇ ਸਕੂਲ ਦੇ ਕੰਟਰੈਕਟਰ ਵਗੈਰਾ ਰੱਖੇ ਹੋਏ ਨੇ ਮੈਨੇਜਮੈਂਟ ਨੇ, ਉਹ ਵੀ ਪੂਰੇ ਉਹਨਾਂ ਨੂੰ ਪੂਰਾ ਧਿਆਨ ਦੇਣਾ ਚਾਹੀਦਾ ਹੈ ਬੱਚਿਆਂ ਦੀ ਸੇਫਟੀ ਨੂੰ ਲੈ ਕੇ।
ਜੇ ਜੇਕਰ ਜੇਕਰ
ਕਿ ਜਿਹੜੇ ਜਿਹੜੀਆਂ ਵੀ ਸਰਕਾਰ ਟਾਈਮ ਟੂ ਟਾਈਮ ਪਾਲਿਸੀ ਦੇ ਅਕੋਰਡਿੰਗ ਇੰਸਟਰਕਸ਼ਨਸ ਦਿੰਦੀ ਹੈ, ਉਹਨਾਂ ਸਾਰਿਆਂ ਨੂੰ ਸਖਤੀ ਨਾਲ ਲਾਗੂ ਕਰਨਾ ਚਾਹੀਦਾ।
ਜੀ। ਜੇਕਰ ਉਹ ਇਹ ਨਾਰਮਸ ਪੂਰੇ ਨਹੀਂ ਕਰਦੇ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤੁਸੀਂ ਮੰਨ ਲਓ ਸਕੂਲ ਵੈਨਾਂ, ਧੁੰਦ ਦਾ ਟਾਈਮ ਆਉਣਾ, ਕੀ ਉਹਨਾਂ ਨੂੰ ਚਲਾਨ ਵਗੈਰਾ ਕਰੋ, ਕੀ ਕਰੋਗੇ?
ਧੁੰਦ ਦੇ ਦਿਨਾਂ 'ਚ ਸਾਡਾ ਜ਼ਿਆਦਾ ਫੋਕਸ ਜੀ ਜਿਹੜੀਆਂ ਫੌਗ ਲਾਈਟਸ ਹੁੰਦੀਆਂ ਨੇ, ਜ਼ਿਆਦਾ ਉਹਨਾਂ ਤੇ ਅਸੀਂ ਫੋਕਸ ਕਰਦੇ ਹਾਂ।
ਜੀ।
ਈਵਨ ਰਿਫਲੈਕਟਰ ਵਗੈਰਾ ਹੁੰਦੇ ਨੇ ਜਾਂ ਉਹਨਾਂ ਨੂੰ ਅਸੀਂ ਪ੍ਰੋਵਾਈਡ ਖੁਦ ਪ੍ਰੋਵਾਈਡ ਵੀ ਕਰਦੇ ਹਾਂ।
ਜੀ ਜੀ।